ਅੱਜ Budhlada ਦੇ ਗੁਰੂ ਤੇਗ ਬਹਾਦਰ ਸਟੇਡੀਅਮ ਵਿਖੇ ਗਣਤੰਤਰਤਾ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਐਸਡੀਐਮ Budhlada ਗਗਨਦੀਪ ਸਿੰਘ ਵੱਲੋਂ ਕੀਤੀ ਗਈ ਅਤੇ ਐਸਡੀਐਮ Budhlada ਗਗਨਦੀਪ ਸਿੰਘ ਵੱਲੋਂ ਸ਼ਹੀਦ ਕੈਪਟਨ ਕੇ ਕੇ ਗੌੜ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਤੋਂ ਪਹਿਲਾਂ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਸਮਾਗਮ ਦੌਰਾਨ ਸਕੂਲੀ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਕੀਤਾ ਗਿਆ ਅਤੇ ਪ੍ਰਸ਼ਾਸਨ ਵੱਲੋਂ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਸੋ ਸਭ ਤੋਂ ਪਹਿਲਾਂ ਜੋ ਸਾਡੀ ਟੁਕੜੀ ਹੈ, ਉਹ ਗਰਲਜ਼ ਦੀ ਹੈ, ਗੁਰੂ ਨਾਨਕ ਕਾਲਜ Budhlada। ਇਹ ਬੱਚੇ ਪਿਛਲੇ
ਰਾਸ਼ਟਰੀ ਸਲੂਟ, ਸਲਾਮੀ ਸ਼ਸਤਰ।
मन अधिनायक हिमाचल यमुना गंगा उछल जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे। जय हिंद।
ਅੱਗੇ ਵੱਲ ਨੂੰ ਵਧਦੀਆਂ ਹੋਈਆਂ, ਬੜਾ ਸੁੰਦਰ ਨਜ਼ਾਰਾ। ਇੱਕ ਲਾਈਨ ਦੇ ਵਿੱਚ ਬਾਹਾਂ ਦੀ ਜਿਹੜੀ ਹੈਗੀ ਆ ਮੂਵਮੈਂਟ ਇੱਕ ਸਮੇਂ ਅਨੁਸਾਰ। ਸਾਡੇ ਮੁੱਖ ਮਹਿਮਾਨ ਸਰਦਾਰ ਗਗਨਦੀਪ ਸਿੰਘ ਜੀ, ਐਸਡੀਐਮ Budhlada ਜੀ ਕਰਨਗੇ। ਕੋਰੀਓਗ੍ਰਾਫੀ ਲੈ ਕੇ ਆ ਰਹੇ ਨੇ ਸ਼ਹੀਦ, ਕਿਉਂਕਿ ਕਾਰਗਿਲ ਦੇ ਵਿੱਚ ਜੋ ਵੀ ਬੱਚੇ, ਸੌਰੀ।
ਗਣਤੰਤਰ ਦਿਵਸ ਦੇ ਮੌਕੇ ਤੇ ਬਹੁਤ ਵਧਾਈ ਦੇਣਾ। ਇਹ ਦਿਨ ਸਾਡੇ ਲਈ ਇਸ ਦਿਨ ਬਹੁਤ ਮਹੱਤਵਪੂਰਨ ਹੈ, ਕਿਉਂਕਿ ਸੰਨ 1950 ਵਿੱਚ ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ, ਜੋ ਸਾਡੇ ਦੇਸ਼ ਦੀ ਨੀਂਹ ਹੈ। ਇਸ ਸੰਵਿਧਾਨ ਵਿੱਚੋਂ ਹੀ ਸਾਡੇ ਸਾਰੇ ਨਿਯਮ ਕਾਨੂੰਨ ਨਿਕਲ ਕੇ ਆਉਂਦੇ ਹਨ। ਇਸ ਸੰਵਿਧਾਨ ਦੇ ਨਿਰਮਾਤਾਵਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਅਗਵਾਈ ਵਿੱਚ ਵੱਖ-ਵੱਖ ਦੇਸ਼ਾਂ ਦੇ ਸੰਵਿਧਾਨਾਂ ਨੂੰ ਵਿਸਥਾਰ ਵਿੱਚ ਪੜ੍ਹ ਕੇ ਕੁਝ ਉਹਨਾਂ ਵਿੱਚੋਂ ਅਤੇ ਕਈ ਹੋਰ ਆਪਣੇ ਦੇਸ਼ ਦੀ ਲੋੜ ਅਨੁਸਾਰ ਨਿਯਮਾਂ, ਧਾਰਾਵਾਂ ਆਦਿ ਨੂੰ ਚੁਣਿਆ ਅਤੇ ਭਾਰਤ ਦੇ ਸੰਵਿਧਾਨ ਦਾ ਹਿੱਸਾ ਬਣਾਇਆ।
ਦੇਖੋ, ਪਹਿਲਾਂ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਜੋ ਸੰਵਿਧਾਨ ਰਚਿਆ ਸੀ ਨਾ, ਉਹ 75ਵੀਂ ਵਰ੍ਹੇਗੰਢ ਅੱਜ ਮਨਾਈ ਜਾ ਰਹੀ ਹੈ। ਸੋ ਅੱਜ ਦੇ ਦਿਨ 26 ਜਨਵਰੀ 1950 ਨੂੰ ਸਾਡਾ ਦੇਸ਼ ਦਾ ਸੰਵਿਧਾਨ ਲਿਖਿਆ ਸੀ ਬਾਬਾ ਸਾਹਿਬ ਨੇ, ਉਹ ਪੂਰਨ ਤੌਰ ਤੇ ਇੰਡੀਆ 'ਚ ਲਾਗੂ ਹੋ ਗਿਆ ਸੀਗਾ। ਔਰ ਪੂਰੇ 75 ਸਾਲ ਤੋਂ ਲਗਾਤਾਰ ਇਸ ਸੰਵਿਧਾਨ ਦੇ ਨਾਲ ਕਿੰਨੀਆਂ ਸਰਕਾਰਾਂ ਸਾਡੀਆਂ ਪਾਰਟੀ ਲੈਵਲ ਤੇ ਅੰਦਰਲੀਆਂ ਬਦਲ ਗਈਆਂ, ਪਰੰਤੂ ਸੰਵਿਧਾਨ ਸਾਡਾ ਕਾਇਮ ਹੈ। ਔਰ ਇਸ ਭਾਰਤੀ ਸੰਵਿਧਾਨ ਦੀ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਸਾਡੇ ਨੇੜੇ ਤੇੜੇ ਦੇ ਗੁਆਂਢੀ ਦੇਸ਼ ਨੇ ਜਿਹੜੇ, ਉੱਥੇ ਕਈ ਕਈ ਵਾਰੀ ਸੰਵਿਧਾਨ ਬਦਲ ਗਏ, ਕਈ ਕਈ ਵਾਰੀ ਚੋਣਾਂ ਹੋ ਗਈਆਂ, ਨਵੀਆਂ ਪਾਰਟੀਆਂ ਆ ਗਈਆਂ, ਹੋਰ ਸੰਵਿਧਾਨ ਲਿਖਤਾ, ਪਰੰਤੂ ਸਾਡਾ ਜਿਹੜਾ ਦੇਸ਼ ਹੈ, ਭਾਵੇਂ 1947 'ਚ ਆਜ਼ਾਦ ਹੋਇਆ ਸੀ, ਪਰੰਤੂ ਸੰਵਿਧਾਨ ਦੇ ਨਾਲ ਮੁਤਾਬਕ ਚੱਲਣ ਵਾਸਤੇ ਜਿਹੜਾ ਗਣਤੰਤਰ ਬਣਿਆ ਸਾਡਾ, ਉਹ 26 ਜਨਵਰੀ 1950 ਨੂੰ ਬਣਿਆ ਸੀਗਾ। ਬੜੀ ਸ਼ਾਨਦਾਰ ਰਵਾਇਤਾਂ ਨੇ ਔਰ ਅੱਜ ਪੂਰੀ ਸਾਡੇ ਦੇਸ਼ ਵਿੱਚ ਕਿਸੇ ਕੋਈ ਗੜਬੜ ਨਹੀਂ ਹੋਈ, ਕੋਈ ਸੰਵਿਧਾਨ ਬਦਲਣ ਦੀ ਗੱਲ ਨਹੀਂ ਹੋਈ। ਸੋ ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਕੋਟੀ ਕੋਟੀ ਨਮਨ ਹੁੰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਉਹਨਾਂ ਨੂੰ ਮਤਲਬ ਬਹੁਤ ਵੱਡੀ ਸਾਡੀ ਦੇਣ ਹੈ ਸਮਾਜ ਦੇ ਵਿੱਚ, ਸਾਡੇ ਭਾਰਤ ਦੇਸ਼ ਦੇ ਵਿੱਚ, ਔਰ ਦੁਨੀਆ ਦੇ ਬਹੁਤ ਮੰਨੇ ਪਰਮੰਨੇ ਮਤਲਬ ਬੁੱਧੀਜੀਵੀ ਸੀਗੇ, ਜਿਨ੍ਹਾਂ ਨੇ ਸਭ ਨਾਲੋਂ ਵੱਧ ਪੜ੍ਹਾਈ ਕੀਤੀ। ਔਰ ਅੱਜ ਅਸੀਂ ਸਾਰੇ ਇਕੱਲਾ ਭਾਰਤ ਵਿੱਚ ਨਹੀਂ, ਦੁਨੀਆ ਦੇ ਬਾਕੀ ਦੇਸ਼ਾਂ ਵਿੱਚ ਆਕਸਫੋਰਡ ਯੂਨੀਵਰਸਿਟੀ ਵੱਲੋਂ ਤੇ ਕੈਂਬਰਿਜ ਯੂਨੀਵਰਸਿਟੀ ਵੱਲੋਂ ਬਕਾਇਦਾ ਬਾਬਾ ਸਾਹਿਬ ਅੰਬੇਡਕਰ ਨੂੰ ਜਿੱਥੇ ਉਹਨਾਂ ਨੇ ਪੜ੍ਹਾਈ ਕੀਤੀ ਸੀ, ਬਕਾਇਦਾ ਯਾਦ ਕੀਤਾ ਜਾਂਦਾ ਹੈ। ਧੰਨਵਾਦ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।